ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀਂ ਅਰਗਰ ਧਰਮ ਰੱਛ ਤਗ ਛਤਰੀ ਵਿਸ਼ਵ ਪਾਲ ਭੂ ਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਭਾਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀ ਅਰਗਰ ਧਰਮ ਰਾਛ ਤਗ ਛਤਰੀ ਵਿਸ਼ਵਪਾਲ ਭੂਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣਖਾਨ ਹੈ ਭਾਵ ਮਾਨਕਾ ਖਲਹਾਨਕਾਰ ਅਤ ਪਾਨਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣਜੀਤ ਲਹਿ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੇਂ ਪਕੜ ਹਾਥ ਸ਼ਮਸ਼ੀਰ ੴ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀਂ ਅਰਗਰ ਧਰਮ ਰੱਛ ਤਗ ਛਤਰੀ ਵਿਸ਼ਵ ਪਾਲ ਭੂ ਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡ ਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਭਾਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ arogh ਸੁਧਰ ਪਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੇਂ ਪਕੜ ਹਾਥ ਸ਼ਮਸ਼ੀਰ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀਂ ਅਰਗਰ ਧਰਮ ਰੱਚ ਤਗ ਛਤਰੀ ਵਿਸ਼ਵ ਪਾਲ ਭੂ ਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣਖਾਨ ਹੈ ਭਾਵ ਮਾਨਕਾ ਖਲਹਾਨਕਾਰ ਅਤ ਪਾਨਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣਜੀਤ ਲਹਿ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੇਂ ਪਕੜ ਹਾਥ ਸ਼ਮਸ਼ੀਰ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀਂ ਅਰਗਰ ਧਰਮ ਰੱਛ ਤਗ ਛਤਰੀ ਵਿਸ਼ਵ ਪਾਲ ਭੂ ਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਟੰਡ ਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਭਾਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀ ਅਰਗਰ ਧਰਮ ਰਾਛ ਤਗ ਛਤਰੀ ਵਿਸ਼ਵਪਾਲ ਭੂਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣਖਾਨ ਹੈ ਭਾਵ ਮਾਨਕਾ ਖਲਹਾਨਕਾਰ ਅਤ ਪਾਨਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣਜੀਤ ਲਹਿ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੇਂ ਪਕੜ ਹਾਥ ਸ਼ਮਸ਼ੀਰ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀਂ ਅਰਗਰ ਧਰਮ ਰੱਛ ਤਗ ਛਤਰੀ ਵਿਸ਼ਵ ਪਾਲ ਭੂ ਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਟੰਡ ਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਭਾਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀ ਅਰਗਰ ਧਰਮ ਰਾਛ ਤਗ ਛਤਰੀ ਵਿਸ਼ਵਪਾਲ ਭੂਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣਖਾਨ ਹੈ ਭਾਵ ਮਾਨਕਾ ਖਲਹਾਨਕਾਰ ਅਤ ਪਾਨਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣਜੀਤ ਲਹਿ ਨਿਰਭੀਤ ਰਹਿ ਰਿੱਧ ਸਿੱਧ ਪਾਵੇ ਅਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੇਂ ਪਕੜ ਹਾਥ ਸ਼ਮਸ਼ੀਰ ੴ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀਂ ਅਰਗਰ ਧਰਮ ਰੱਛ ਤਗ ਛਤਰੀ ਵਿਸ਼ਵ ਪਾਲ ਭੂ ਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ ਭਾਵ ਮਾਨਕਾ ਖਲਹਾਨਕਾਰ ਅਤ ਪਾਨਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀ ਸਾ ਪੜੈ ਜੋ ਨਿਤ ਛਤਰੀ ਰਾਣ ਜੀਤ ਲਹੈ ਨਿਰ ਭੀਤ ਰਹਿ ਰਿਦ ਸਿੱਧ ਪਾਵੇ ਅਤਰੀ ਲਹ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀ ਅਰਗਰ ਧਰਮ ਰਾਛ ਤਗ ਛਤਰੀ ਵਿਸ਼ਵਪਾਲ ਭੂਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣਖਾਨ ਹੈ ਭਾਵ ਮਾਨਕਾ ਖਲਹਾਨਕਾਰ ਅਤ ਪਾਨਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੇ ਜੋ ਨਿਤ ਛਤਰੀ ਰਾਣਜੀਤ ਲਹਿ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੇਂ ਪਕੜ ਹਾਥ ਸ਼ਮਸ਼ੀਰ ੴ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀਂ ਅਰਗਰ ਧਰਮ ਰੱਛ ਤਗ ਛਤਰੀ ਵਿਸ਼ਵ ਪਾਲ ਭੂ ਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡ ਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਭਾਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀ ਅਰਗਰ ਧਰਮ ਰਾਚ ਤਗ ਛਤਰੀ ਵਿਸ਼ਵਪਾਲ ਭੂਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣਖਾਨ ਹੈ ਭਾਵ ਮਾਨਕਾ ਖਲਹਾਨਕਾਰ ਅਤ ਪਾਨਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣਜੀਤ ਲਹਿ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੇਂ ਪਕੜ ਹਾਥ ਸ਼ਮਸ਼ੀਰ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀਂ ਅਰਗਰ ਧਰਮ ਰੱਛ ਤਗ ਛਤਰੀ ਵਿਸ਼ਵ ਪਾਲ ਭੂ ਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ ਭਾਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀ ਅਰਗਰ ਧਰਮ ਰਾਛ ਤਗ ਛਤਰੀ ਵਿਸ਼ਵਪਾਲ ਭੂਪਾਲ ਪਛ ਪਾਲ ਪਛ ਰਣ ਕਛ ਅਤਰੀ ਰਾਜ ਮੰਡਾ ਆਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰਾ ਕਿਰਪਾਨ ਹੈ ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣਖਾਨ ਹੈ ਭਾਵ ਮਾਨਕਾ ਖਲਹਾਨਕਾਰ ਅਤ ਪਾਨਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋਪਤੀ ਸਾ ਪੜੈ ਜੋ ਨਿਤ ਛਤਰੀ ਰਾਣਜੀਤ ਲਹਿ ਨਿਰਭੀਤ ਰਹੈ ਰਿੱਧ ਸਿੱਧ ਪਾਵੇ ਅਤਰੀ ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੇਂ ਪਕੜ ਹਾਥ ਸ਼ਮਸ਼ੀਰ